ਦਾਦੀ ਦਾ ਤਾਂ ਮੂੰਹ ਫੁੱਲਿਆ ਕੋ ਰਹਿੰਦਾ।
ਕਿਹੜਾ ਮੂੰਹ ਫੁੱਲਿਆ?
ਜੀ ਘਰ ਤੋਂ ਗੇਟ ਮੋਰੇ ਗੇਟ ਮੋਰੇ ਸਿਰ ਬਾਹ ਹੁੰਦਾ ਜੱਸੂ ਦਾ। ਥ੍ਰੈਡਿੰਗ ਕਰਾਉਣ ਤੇ ਕਹਿੰਦੀਆਂ ਨਾਲ ਜਾਣਾ ਸੀ ਵੀ, ਹੁਣ ਇਹਨਾਂ ਨੂੰ ਵੀ ਨਾਲ ਲੈ ਕੇ ਚੱਲੇ ਆ। ਤੇ ਮੈਂ ਤਾਂ ਨਹਾ ਨੂੰ ਲਿਆ ਸੀ ਤੇ ਕਹਿੰਦੀਆਂ ਅਸੀਂ ਵੀ ਨਾਲ ਹੀ ਜਾਣਾ। ਚਲੋ ਲੈ ਹੁਣ ਦੂਜੇ ਵਿਆਹ।
ਆ ਮੇਰਾ ਸਿਰ ਅੱਗੇ ਸਜਾਈਆਂ ਵਾ ਕਿੱਲੇ ਦੇ ਆ।
ਵਿਆਹ ਜਾਣਾ ਵੈਸੇ, ਜਾਣਾ ਤਾਂ ਵਿਆਹ ਹੀ ਆ।
ਛੱਡ ਦੇ।
ਹਾਏ ਰੱਬਾ,
ਚੱਕ ਲਈ, ਚੱਕ ਲਈ, ਚੱਕ ਖਾ ਲੈਣਾ ਦਾਦਾ।
ਗਲੀ ਮਰ
ਗਲੀ
ਆ ਲੈ ਕਰਦੀ।
ਉਹ ਗਲੀ ਨਹੀਂ ਲੈਣਾ ਤਾਂ ਨਾ ਲਓ।
ਚੱਲ।
ਚਲੋ ਬੈਠੋ। ਆ ਰੇ ਬਾਹਰ।
ਲਓ ਜੀ, ਥ੍ਰੈਡਿੰਗ ਵਾਲਿਆਂ ਨੂੰ ਦੇਖਣ ਗਈ ਹੈ ਮੈਡਮ ਸਾਡੀ। ਆ ਵੀ ਭੱਜੀ ਹੁਣ।
ਦੋ।
ਹਾਂ।
ਕਹਿੰਦੀ ਦੋ।
ਜੀ।
ਹੈ ਨਹੀਂ ਉਹ।
ਹੈ ਨਹੀਂ ਤੇ ਫਿਰ ਹੁਣ ਆਪਾਂ ਹੀ ਕਰੀਏ।
ਮੈਂ ਐਤਵਾਰ ਵੀ ਨਾ ਹੋਵੇ ਉੱਥੇ।
ਐਤਵਾਰ ਕੀ ਪਤਾ ਹੋ ਹੋ ਵੀ ਸਕਦੇ, ਨਹੀਂ ਵੀ ਹੋ ਸਕਦੇ।
ਹਾਂ, ਜਲਦੀ ਚਲੋ।
ਮੈਂ ਤਾਂ ਅੱਗੇ ਕੱਲ੍ਹ ਨੂੰ ਵਾਲ ਧੋਣੇ ਆ ਵਿਚਾਰੇ।
ਵਿਚਾਰੇ, ਮੇਰਾ ਮੂੰਹ।
ਹੁਣ ਰਾਤ ਦੇ ਖਿਲ ਰਹੇ ਆ ਏਦਾਂ ਹੀ। ਨਹੀਂ, ਮਾੜਾ ਮੋਟਾ ਤਾਂ ਕੁਛ ਲਾ ਹੀ ਸਕਦੇ, ਸਿਰ ਮਿਲਾਉਣੀ ਹੁੰਦੀ ਆ। ਇਹ ਡਿੱਗਦੇ ਕਹਿਣਾ, ਇਹ ਭਰਾਵਾ ਡਿੱਗਣੇ ਨਹੀਂ ਚਾਹੀਦੇ ਏਦਾਂ।
ਉਹੀ ਤਾਂ ਗੱਲ ਆ, ਮੈਂ ਉਹੀ ਤਾਂ ਕਹਿੰਦੀ।
ਉਹਨੇ ਕਹਿਣਾ ਵਾਲਾਂ 'ਚ ਜਾਨ ਹੈ ਨਹੀਂ, ਏਦਾਂ ਹੀ ਕਰਦੇ ਹੁੰਦੇ ਸਾਰੇ।
ਹਾਂ ਲੈ।
ਇਹ ਕਹਿੰਦੇ ਵਾਲਾਂ 'ਚ ਜਾਨ ਹੈ ਨਹੀਂ।
ਅੱਛਾ, ਏਦਾਂ ਵੀ ਹੁੰਦੀ। ਚੱਲ ਚੱਲ ਚੱਲ, ਇੰਦਾ ਖਾ ਜਾਂਦੀ ਰੱਬ ਯਾਰ।
ਚੱਲ ਪੰਜ ਕੋਲ
ਹੁਣ ਕਿੱਥੋਂ ਕਰਾਉਣੀ ਹੈ?
ਮੈਂ ਹੁਣ ਦੇਖਦੀ ਆ ਕਿਤੇ ਕਰਾਉਣੀ ਪੈਣੀ ਆ, ਨਾ ਕਰਾਵੇ ਮੇਰੀ ਥ੍ਰੈਡਿੰਗ ਰਹਿ ਜਾਂਦੀ ਹਰ ਵਾਰੀ।
ਕਰਾ ਲਓ।
ਹਾਂਜੀ, ਲਓ ਜੀ, ਮੈਡਮ ਸਾਡੀ ਗਏ ਆ ਜੀ ਥ੍ਰੈਡਿੰਗ ਕਰਾਉਣ ਤੇ ਆਪਾਂ ਬੈਠੇ ਆ ਬਾਹਰ। ਤੇ ਪਿੰਡ ਦੀ ਸ਼ਾਪ ਤੇ ਸਾਨੂੰ ਜਿਹੜਾ ਥ੍ਰੈਡਿੰਗ ਵਾਲੇ ਉਹ ਨਹੀਂ ਸੀਗੇ, ਤੇ ਵੈਸੇ ਇਹਨਾਂ ਨੂੰ ਉਹਨਾਂ ਦੀ ਪਸੰਦ ਆਉਂਦੀ ਹੈ। ਇਹਨਾਂ ਤੋਂ ਵੀ ਫਸਟ ਪਹਿਲੇ ਕਰਾਈ ਸੀ ਆਪਾਂ, ਵਧੀਆ ਲੱਗੀ ਸੀ। ਤੇ ਅੱਜ ਦੇਖਦੇ ਆ, ਐਤਵਾਰ ਆ ਤੇ ਉੱਪਰ ਗਏ ਆ, ਜੇ ਤਾਂ ਕਹਿੰਦੇ ਆ ਗਏ ਤਾਂ ਇਹ ਨਹੀਂ ਹੋਣੇ, ਜੇ ਨਹੀਂ ਆਏ ਤਾਂ ਫਿਰ ਸਮਝ ਲਓ ਇਹ ਗਏ ਆ, ਉੱਪਰ ਗਏ ਆ। ਤੇ ਤੁਸੀਂ ਸਾਰਿਆਂ ਨੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਜੀ ਤੇ ਲਾਈਕ ਕਰਿਓ, ਕਮੈਂਟ ਕਰਿਓ।
ਬਹੁਤ ਟਾਈਮ ਲੱਗਣਾ। ਚਾਹ, ਤੂੰ ਚਾਹ ਪੀਣੀ ਹੈ ਇੱਥੇ? ਮੈਨੂੰ ਚਾਹ ਪੀਣੀ।
ਓ ਜੀ, ਅੰਦਰ ਬਣਨ ਲੱਗਾ ਹੈ ਸਾਗ। ਅੰਦਰ ਨਹੀਂ ਸੱਚ, ਸਾਫ ਲੱਗਾ ਹੁਣ ਸਾਗ, ਫੇਰ ਬਣੂਗਾ ਸਾਗ।
ਹਾਂ।
ਹਲੇ ਸਾਫ ਸਫਾਈ ਹੁੰਦੀ ਸਾਗ ਦੀ, ਅੱਜ ਹੀ ਬਣਾਉਣਾ ਹੈ ਜੀ ਸਾਗ। ਤੇ ਹੈਂ ਕੀ ਹੋਇਆ? ਲੈ
ਇੱਕ ਪੀਸ ਹੀ ਖਾਧਾ ਤਾਂ।
ਕੀ ਹੋਇਆ? ਅੱਛਾ, ਇੱਕ ਪੀਸ ਖਾਣ ਦੇ ਨਾਲ ਖੰਘ ਹੋਣ ਲੱਗ ਪਈ ਡੈਡੀ ਨੂੰ। ਲੋ ਜੀ, ਸਾਗ ਬਣਾਉਣਾ ਅੱਜ।
ਨਹੀਂ ਲੈਂਦਾ ਮੈਂ। ਸਾਗ ਕੀ ਤਿਆਰੀਆਂ ਚੱਲ ਰਹੀਆਂ ਆ ਤੇ ਬਸ ਥੋੜਾ ਜਿਹਾ ਬਣਾਉਣਾ ਸੀ, ਜ਼ਿਆਦਾ ਨਹੀਂ ਬਣਾਉਣਾ ਹੈਗਾ।
ਮੈਨੂੰ ਤਾਂ ਲੱਗਦਾ ਨਹੀਂ ਸਾਗ ਇਹ।
ਹਾਂ, ਸਾਗ ਹੀ ਆ, ਹੋਰ ਕੀ ਹੈ?
ਪੱਠੇ ਆ। ਚਲੋ
ਸਾਗ ਹੋਈ ਇੱਥੇ ਭਿੰਡੀਆਂ ਲੱਗੀਆਂ ਸੀ।
ਪੜ ਲਓ, ਪੜ ਲਓ ਚਾਰ।
ਇਹ ਉਹੀ ਜਿਹੜਾ ਆਪਾਂ ਸੁੱਟਿਆ ਹੈਗਾ, ਇਹ ਉਹੀ ਦਾਣੇ ਦੂਣੇ ਕਿਤੇ ਹੋਏ ਆ।
ਆਹੋ, ਉਹ ਹੀ ਆ।
ਹੂੰ
ਉਹ ਦੂਜੇ ਵਾਲੇ ਨਹੀਂ ਕੀਤੀ ਤੇ ਉਹ
ਸੌ ਰੁਪਏ ਦੇ ਦਿੰਦੇ ਇੰਨਾ ਕੁ ਤਿੰਨ ਗੁੱਛੀਆਂ।
ਇੰਨਾ ਕੁ ਸਾਗ ਦਿੰਦੇ ਆ।
ਪਾਲਕ ਤਾਂ ਖਰਾਬ ਹੋ ਕੇ ਗਈ ਉਦੋਂ ਲਿਆਂਦੀ ਦੀ।
ਦੋ ਗੁੱਛੀਆਂ,
ਪਾਲਕ ਚੱਲ ਨਹੀਂ ਫਿਰ ਬਹੁਤ ਸਵਾਦ ਬਣਨਾ ਜਾਂਦੀ ਥੋੜੀ ਜਿਹੀ ਬਣੀ।
ਖਰਾਬ ਹੋ ਕੇ ਗਈ ਤਿੰਨ ਗੁੱਛੀਆਂ ਸੀ।
ਦੋ ਹੀ,
ਤੇ ਤੁਸੀਂ ਫਿਰ ਫਰਿੱਜ 'ਚ ਰੱਖ ਦਿੰਦੇ, ਤੂੰ ਕਾ ਸਿੱਟੀ ਬਾਹਰ
ਪਤਾ ਨਹੀਂ ਕਾਹ ਧੋ ਕੇ ਰੱਖ ਲਈ ਇਹਨੂੰ ਬਾਹਰ।
ਦੋ ਸੀ, ਤਿੰਨ ਕਿੱਥੋਂ ਹੀ ਪੰਜਾਹਾਂ ਜੇ ਦੋ ਸੀ।
ਫਰਿੱਜ 'ਚ ਰੱਖ
ਇੱਕ ਤੂੰ ਖਰਾਬ ਕਰਤੀ।
ਇੱਕ ਵਰਤ ਲਈ ਸੀ ਤੇ ਇੱਕ ਪਈ ਆ। ਲਓ ਜੀ, ਆਹ ਸਟੈਂਡ ਸਾਡਾ ਟੁੱਟ ਗਿਆ ਸੀ ਗੀਤਾ ਉਹ ਵੀਡੀਓ ਵਾਲਾ, ਤੇ
ਇਹ ਵਲੌਗ ਬਣਾਉਣੇ ਵਾਲਾ। हेलो हाय गाइस, क्या हाल चाल है आपका?
ਹੁਣ ਨਵਾਂ ਲਾਇਆ।
हम हैं हम आए हैं कनाडा। ये कनाडा का पुराना ओल्ड घर है, इसको हमने सजा दिया है।
ਤੇ ਆ ਮੰਮੀ ਕੱਪੜੇ ਧੋਤੇ ਸੀ। ਕੈਨੇਡਾ ਨਹੀਂ, ਅਮਰੀਕਾ ਯਾਰ ਕਿਆ ਕਰੋ ਹੈ, ਅਮਰੀਕਾ ਕਿਆ ਕਰੋ।
ਹਾਂਜੀ ਦੋਸਤੋ, ਇਹ ਸਾਡਾ ਹੈਗਾ ਅਮਰੀਕਾ ਦਾ ਘਰ। ਇੱਥੇ ਸਾਡੇ ਪੁਰਾਣੇ ਬਜ਼ੁਰਗ ਰਹਿੰਦੇ ਸੀਗੇ ਤੇ ਆਪਾਂ ਇੱਥੇ ਰੰਗ ਕਰਨ ਆਏ ਸੀਗੇ ਤੇ ਆਪਾਂ ਰੰਗ ਕਰਕੇ ਹੁਣ ਆਪਾਂ ਇੰਡੀਆ ਦੀ ਸਾਡੀ ਫਲਾਈਟ ਆ, ਆਪਾਂ ਇੰਡੀਆ ਜਾਵਾਂਗੇ। ਸਾਡਾ ਜਿਹੜਾ ਪੰਜਾਬ ਦੇ ਵਿੱਚ ਬਹੁਤ ਮਨ ਲੱਗਦਾ ਆ।
ਹੁਣ ਉਦਾਂ ਵੀ ਨਾ ਮੈਂ ਪਾਸਵਰਡ ਬਣਾਉਣਾ ਹੁਣ ਕੱਲ ਨੂੰ ਜਾ ਕੇ, ਹੈਨਾ?
ਪਾਸਵਰਡ ਬਣਾ ਲਾ, ਤੈਨੂੰ ਬਾਹਰ ਘੱਲ ਦੇਣਾ ਇਹਨੂੰ,
ਸਹਿਜ ਕਹਿੰਦੀ ਲੈ ਮੈਂ ਚੱਲੀ ਗਾਇਸ ਬਾਹਰ,
ਇਹਨੂੰ
ਸਾਨੂੰ ਵੀ ਲੈ ਜਾ ਉੱਥੇ।
ਕੱਲ ਨੂੰ ਕੱਲ ਨੂੰ ਜਾਣਾ ਮੈਂ ਪਾਸਪੋਰਟ ਬਣਾਉਣਾ, ਠੀਕ ਆ?
ਇਹਨੂੰ ਬਾਹਰ ਘੱਲ ਦੇਣਾ, ਮੈਂ ਇੱਥੇ ਰਹੂੰਗਾ।
ਕਹਿੰਦੇ ਹੋਰ ਮੈਂ ਚੱਲੀ ਬਾਹਰ ਤੇ ਇਹ ਰਹੂਗੇ ਇੱਥੇ ਇੰਡੀਆ। ਚਲੋ ਫਿਰ ਫੋਨ ਚੱਕ ਕੇ ਲਿਆਈ ਦਾਦਾ ਦਾਦੀ ਦਾ। ਬਸ ਇਹ ਹੀ ਦਾ ਤੇ ਹੀ ਰਹਿੰਦੀ, ਕਦੀ ਕਿਸੇ ਦਾ ਫੋਨ ਚੱਕ ਕੇ ਲਕੋ ਲੈਂਦੀ, ਕਦੀ ਕਿਸੇ ਦਾ। ਬਸ ਫੋਨ ਜਿਹੜਾ ਮਰਜ਼ੀ ਹੋਵੇ। ਹੁਣ ਇੱਧਰ ਮੰਮੀ ਨੇ ਕੱਪੜੇ ਧੋਤੇ ਆ। ਆ ਮੰਮੀ ਦਾ ਸੂਟ ਦੇਖੋ, ਗੁਲਾਬਾਂ ਵਾਲਾ, ਗੁਲਾਬਾਂ ਵਾਲਾ, ਨਾਲ ਗੁਲਾਬ ਦੇ ਫੁੱਲ ਪੌਂਚੇ ਤੇ ਵੀ ਲੱਗੇ। ਅੱਧੀਆਂ ਬਾਹਾਂ ਤਾਂ ਨਹੀਂ ਮੈਂ ਪਾਇਆ, ਤਾਂ ਮੈਂ ਇਹਦਾ ਵੀ ਮੂਰਤ ਕਰ ਦੇਣਾ।
ਇਹਨੂੰ ਫੜ ਕੇ ਫੜ ਬਾਈ।
ਦੋਨਾਂ ਹੀ ਪੇ ਧੀ ਦਾ ਟਾਈਮ ਦੇਖ ਲਓ ਸੌਣ ਦਾ, ਐਸ ਵੇਲੇ ਸੁੱਤੇ ਸੀ। ਚਲ ਆ ਜਾ ਬਾਹਰ ਆ ਜਾ। ਤੇ ਅਸੀਂ ਬਣਾਇਆ ਜੀ ਸਾਗ। ਸਹਿਜ ਫੜ ਫੋਨ। ਆਹ ਦੇਖੋ ਜੀ, ਅਸੀਂ ਬਣਾਇਆ ਸਾਗ ਤੇ ਇਹਦੇ ਵਿੱਚ ਹੁਣ ਪਾਵਾਂਗੇ ਪਾਣੀ, ਤਾਜ਼ਾ ਵਾਲਾ ਪਾਣੀ। ਹਲੇ ਇਹਨੂੰ ਕਰਨਾ ਉਹ ਜੋ ਹੈ
ਮਿਰਚਾਂ ਵੀ ਤੇ ਮਿਰਚਾਂ ਵੀ ਨਾ ਘੱਟ ਪਾਉਣੀ।
ਮਿਰਚਾਂ ਪਾਈਆਂ ਨੀ ਮੇਰੇ ਤੁਸੀਂ।
ਹਾਂ, ਮੈਂ
ਸਹਿਜ ਫੜ ਇਹਨੂੰ।
ਮੈਂ ਵਲੌਗ ਵਲੌਗ ਲਾਈ ਨਾ ਮੈਂ।
ਰੋਟੀ ਖਾ ਨਹੀਂ ਖਾਣੀ ਤੇ ਨਾ ਖਾ, ਤੇ ਚੁੱਪ ਕਰ ਜਾ। ਦੁੱਧ ਗਰਮ ਕਰਦਾ ਮੈਂ ਆਪਣੇ ਪੁੱਤ ਨੂੰ। ਚੁੱਪ ਕਰ। ਚਾਹ ਪਾਉ ਤੇ ਬੱਚਾ ਪਾਉ।
ਬੋਲੋ ਵੀ ਹੁਣ ਕੁਛ।
ਧੂਆਂ।
ਤੂੰ ਹੀ ਬੋਲਣਾ, ਹੋਰ ਕੁਛ ਬੋਲੋ ਤਾਂ।
ਹੋਰ ਕੀ ਬੋਲਣਾ?
ਕੁਛ ਵੀ ਬੋਲ ਦੋ।
ਪਾਪਾ ਨੂੰ ਠਾਲ, ਪਾਪਾ ਹੀ ਕਰਦੇ ਆ।
ਠਾਲਦੀ ਆ। ਪਾਪਾ, ਪਾਪਾ, ਉੱਠ ਜਾ, ਉੱਠ ਜਾ।
ਹੂੰ। ਠੀਕ ਆ, ਠੀਕ ਆ।
ਹਾਂ। ਹੂੰ ਉੱਠ ਜਾ ਜਲਦੀ, ਮੰਮਾ ਕਹਿੰਦੇ ਆ। ਸਾਗ ਬਣ ਗਿਆ?
ਹੈਂ?
ਬਣ ਗਿਆ।
ਹੋਰ ਉਹ ਕਿੱਥੇ ਆ ਮਸ਼ੀਨ?
ਉਹ ਉੱਪਰ ਮੈਂ ਰੱਖੀ, ਉਹ ਡੱਬਿਆਂ 'ਚ ਕੀ ਰਵਾ।
ਉਹ ਉੱਪਰ ਹੋਣੀ ਆ।
ਪਤਾ ਨੀ, ਮੈਨੂੰ ਪਤਾ ਤੁਸੀਂ ਰੱਖੀ ਹੋ ਕਰੇ। ਬਸ ਪੁੱਤ ਹੋ ਗਿਆ ਕਰ।
ਮਲੋ।
ਪਾਣੀ ਹੋਰ ਗਰਮ ਰੱਖਣਾ ਪੈਣਾ ਲੱਗਦਾ।
ਹੈਂ? ਬਸ ਪੁੱਤ, ਹੋ ਗਿਆ ਗਰਮ।
ਕਿਤੇ ਮਿਸ ਮਾਰਦੀ ਮੈਨੂੰ ਚਾਰ ਪੰਜ ਗੋਲੀਆਂ ਚਲਾ ਕੇ।
ਉਹ ਲੈ ਸਾਜੋ, ਆ ਆ ਸਾਜੋ ਕਰਦੀ ਓਏ। ਉਹ ਦੇਖੀ ਕਰਦੀ ਸਾਜੋ, ਉਹ ਦੇਖੀ ਕਰਦੀ। ਬਸ ਹੋ ਗਿਆ, ਹੋ ਗਿਆ, ਚੁੱਪ ਕਰ ਜਾ।
ਚਾਰ ਪੰਜ ਗੋਲੀਆਂ ਚ ਮਿਸ ਮਾਰਜੀ, ਚਾਰ ਪੰਜ ਗੋਲੀਆਂ ਚਲਾ ਕੇ ਵਿਖਾ। ਮੌਕੇ ਤੇ ਨਾ ਜੱਟਾ ਕਿਤੇ ਮਿਸ ਮਾਰ ਦੇਣੀ ਤੇ ਚਾਰ ਪੰਜ ਗੋਲੀਆਂ ਚਲਾ ਕੇ ਵਿਖਾ।
ਚੱਲ
ਚਲਾ ਕੇ ਵਿਖਾ ਚਾਰ ਪੰਜ ਗੋਲੀਆਂ ਚ।
ਲਾ ਨਾ ਮੈਨੂੰ ਤੇ ਗਿਰ ਜਾਣਾ।
ਚਾਰ ਪੰਜ ਗੋਲੀਆਂ ਫੜੀ।
ਨਹੀਂ ਨਾ
ਚੜੇਗਾ, ਚੜੇਗਾ, ਚੜੇਗਾ।
ਹੁਣ ਜੰਮ ਜਾਣਾ ਠੰਡਾ ਨਾ, ਪਾਣੀ ਰੱਖਣਾ ਪੈਣਾ ਹੋਰ ਵਿੱਚ ਪਾਉਣ ਨੂੰ।
ਇੱਧਰ ਮੰਮਾ ਉਹ ਸਾਗ ਬਣਾਉਂਦੇ ਆ। ਇੱਧਰ ਮੰਮਾ ਸਾਗ ਬਣਾਉਂਦੇ ਆ ਤੇ ਉਧਰ ਦਾਦੀ ਭਾਂਡੇ ਮਾਂਜ ਰਹੇ ਆ। ਭਾਂਡੇ ਸੱਤ ਧੋਂਦੇ ਨਹੀਂ, ਗਰਮ ਕਰਦੇ ਪਏ ਆ। ਸਾਗ ਬਣ
ਹਾਂ, ਰੱਖਿਆ ਪਤੀਲੀ ਚ ਮੈਂ ਰੱਖਿਆ ਉੱਥੇ ਪਾਣੀ।
ਹੈਂ ਬਣ ਗਈ?
ਉਹ ਰੱਖਿਆ, ਗਰਮੀ ਕਰ ਬਸ।
ਰੱਖਿਆ।
ਮੰਮਾ, ਬਣ ਗਈ?
ਉਧਰ ਰੱਖਿਆ।
ਆ ਰੱਖਿਆ।
ਮਿਸ ਮਾਰ ਦੇ ਚਾਰ ਪੰਜ ਗੋਲੀਆਂ ਚਲਾ ਕੇ ਵਿਖਾ। ਮੌਕੇ ਤੇ ਨਾ ਜੱਟਾ ਕਿਤੇ ਮਿਸ ਮਾਰ ਦੇਣੀ ਤੇ ਚਾਰ ਪੰਜ ਗੋਲੀਆਂ।
ਮੈਂ ਸਾਗ ਬਣਾਇਆ।
ਅਦਰਕ, ਅਦਰਕ।
ਹੈ ਕੀ?
ਸਾਗ ਬਣ ਗਿਆ।
ਆਹੋ, ਤੁਸੀਂ ਹੋਰ ਸੋ ਲੈਣਾ ਸੀ।
ਚੰਗੀ ਤਰ੍ਹਾਂ ਘੋਲ ਦਿਓ।
ਹੈਂ?
ਸੌਣਾ ਹੀ ਆ।
ਕਿਉਂ, ਅਸੀਂ ਵੀ ਜਾਗਦੇ ਹੀ ਆ।
ਮੰਮੀ ਦਾ ਸਵੇਰ ਹੀ ਜਾਗਦੀ ਆ।
ਹੈਂ?
ਖਾਲੇ ਕਦੋਂ?
ਅਸੀਂ ਉੱਠ ਰਹਿਣਾ।
ਹੂੰ ਹੂੰ
ਰਾਤ ਨੂੰ ਸੋਣਾ ਨੀ ਗਾ, ਦਿਨ ਨੂੰ ਪਹਿਰਾ, ਦਿਨ ਨੂੰ ਸੁੱਤੇ ਰਹਿਣਾ।
ਹੂੰ
ਤੇ ਬੰਦੇ ਨੂੰ ਤੇਰੇ ਕੋਲ ਪੈਰ ਜਾਵੇ।
ਮੰਮੀ ਮੰਮੀ ਰਾਤ ਸਵੇਰ ਨੂੰ ਸੁੱਤੇ ਨਾ ਰਿਓ।
ਉਹ ਪਾਣੀ ਬਸ ਲੱਗੇ ਹੁਣ।
ਹਾਂ, ਸਵੇਰ ਨੂੰ ਸਕੂਲੇ ਜਾਣਾ ਮੈਂ।
ਜਦੋਂ ਤੂੰ ਸਕੂਲੇ ਜਾਣਾ ਹੁੰਦਾ, ਉਦੋਂ ਅਸੀਂ ਉੱਠੀਦਾ ਹੀ ਆ। ਇਹ ਨਹੀਂ ਉੱਠਦੇ ਤੇ ਮੈਂ ਉੱਠਦੀ ਹੁੰਨੀ ਆ। ਛੱਡ ਕੇ ਵੀ ਮੈਂ ਹੀ ਆਉਣੀ ਤੈਨੂੰ।
ਲੈ, ਪਾਪਾ ਛੱਡ ਕੇ ਆਉਂਦੇ ਆ। ਆਏ ਵੱਡੇ।
ਸਿੱਧੀ ਗੱਲ ਹੈ, ਮੰਮਾ ਛੱਡ ਕੇ ਆਉਂਦੀ ਆ।
ਗਾਇਸ, ਸਾਰਿਆਂ ਦੇ ਸਾਹ ਮੰਮਾ ਨੇ ਛੱਡ ਕੇ ਆਉਂਦੇ। ਮੰਮਾ ਦਾ ਟਿਊਸ਼ਨ ਛੱਡ ਛੱਡ ਕੇ ਨਹੀਂ ਜਾਂਦੇ ਤਾਂ ਸਕੂਲ ਕਿੱਥੋਂ ਛੱਡਣ ਜਾਓਗੇ? ਡਰਾਮੇ ਕਰਕੇ ਮੰਮੀ ਟਿਊਸ਼ਨ ਛੱਡਣ ਜਾਂਦੀ ਆ, ਸਕੂਲ ਕਦੀ ਛੱਡਣ ਗਈ ਵੀ ਆ ਮੰਮੀ? ਹੈ ਪਾਪਾ?
ਹੂੰ।
ਨਹੀਂ ਨਾ,
ਕਦੀ ਵੀ ਨਹੀਂ ਗਏ।
ਨਾ ਛੱਡਣ ਗਏ ਆ, ਨਾ ਲੈਣ ਆਏ ਆ, ਹਨਾ?
ਮੈਨੂੰ ਜਾਣਾ ਪੈਂਦਾ ਹਰ ਵਾਰੀ।
ਹੂੰ, ਹੁਣ ਤਾਂ ਟਿਊਸ਼ਨ ਦੀ ਜ਼ਿੰਮੇਵਾਰੀ ਵੀ ਤੁਹਾਡੀ। ਟਿਊਸ਼ਨ ਦੀ ਜ਼ਿੰਮੇਵਾਰੀ ਵੀ ਤੁਹਾਡੀ ਹੋ ਗਈ ਆ। ਪਾਪਾ ਨੂੰ ਮੈਂ ਟਾਈਮ ਪਿਸਾ ਉਹਨੂੰ ਉਹ
ਐ ਕਾਹਤੋਂ ਕਰਦੀ ਇਹਨੂੰ?
ਪਾਪਾ ਏਦਾਂ ਹੀ ਹਿਲਦਾ। ਹੂੰ।
ਫਲੇਮ ਦਿਖਾ ਦੇ ਉੱਧਰ।
ਆ ਟੋਫਾ ਆ ਲੈ ਟੋਫਾ, ਇਹ ਲੈ ਟੁੱਟਦੀ ਇਹ ਤਾਂ ਆ ਤੋੜ ਕੇ ਨਹੀਂ ਤੋੜਦੀ।
ਨਾਨੀ ਕਹਾਣੀ ਦਾਦੀ।
ਫਾੜ ਇਹ ਤੇ ਭੰਨ ਕੇ ਦੇਣੀ ਪੈਣੀ ਤੇ ਕਾਹਨਾ ਭੰਨਾ ਮੈਂ ਆ।
ਦਾ- ਦਾਦੀ ਉਹਨੂੰ ਏਦਾਂ ਹੀ ਦੇ ਦੋ, ਲੈ ਏਦਾਂ ਖਾਣ।
ਭੰਨਣ ਨੂੰ ਵੀ ਹੈ ਨੀ ਕੁਛ।
ਇਹ ਟਿਊਸ਼ਨ ਵਾਲੀ ਆ ਦਾਦੀ। ਦਾਦੀ ਦੇਖੋ, ਪੁਰਾਣੇ ਜ਼ਮਾਨੇ ਦੀ ਆ ਦਾਦੀ। ਟਾਫੀਆਂ ਤੋੜ ਕੇ ਖਾਂਦੀ ਦਾਦੀ।
ਦਾਦੀ ਪੁਰਾਣੇ ਜ਼ਮਾਨੇ ਦੀ। ਤੂੰ ਜੋ ਹੈਗੀ ਨਵੇਂ ਜ਼ਮਾਨੇ ਦੀ।
ਹੂੰ, ਮੈਂ ਨਵੇਂ ਜ਼ਮਾਨੇ ਦੀ।
ਦਾਦੀ ਪੁਰਾਣੀ ਨਹੀਂ, ਉਹ ਦਾਦੀ ਦੇ ਸੂਟ ਦੇਖੀ।
ਆਹੋ, ਨਵੇਂ ਜ਼ਮਾਨੇ ਦੇ।
ਦਾਦੀ ਦੇ ਸੂਟ ਬੜੇ ਨਵੇਂ ਆ, ਹਨਾ?
ਨਵੇਂ ਜ਼ਮਾਨੇ ਦੇ ਹੁੰਦੇ ਸੀ ਉਹ।
ਸੂਟ ਤਾਂ ਨਵੇਂ ਜ਼ਮਾਨੇ ਦੇ ਆ, ਹਨਾ? ਪਰ ਦਾਦੀ ਨਹੀਂ ਨਵੇਂ ਜ਼ਮਾਨੇ ਦੀ, ਹਨਾ ਦਾਦੀ?
ਆਹੋ, ਆਹ ਤੇਰੇ ਮੂੰਹ ਚ ਪਾ
ਨਹੀਂ ਮੈਨੂੰ ਪਤਾ। ਵੇ ਇੱਕ ਵੇਲਾ ਹੋ ਗਿਆ ਹੱਥ।
ਲੈ ਵੀ।
ਖੱਟੀ ਮਿੱਠੀ ਆ।
ਮੰਨ ਗਈ, ਦੁੱਧ ਹੋਰ ਮੰਗਦੀ।
ਹੋਰ ਦੁੱਧ ਪੀਣਾ? ਕਹਿੰਦੀ ਹੋਰ ਦੁੱਧ ਪੀਣਾ।
ਹਾਂ, ਟੋਪੀ ਕਰਕੇ ਮੰਨ ਗਈ।
ਹਮ? ਇਹਨੂੰ ਨਹੀਂ ਪਤਾ ਮੈਂ ਬਾਹਰ ਖੇਡੀ ਬਾਹਰ।
ਹੂੰ, ਆਹੋ, ਇਹ ਸੁੱਤੀ ਵੀ ਹੁਣ ਰਾਤ ਸੌਂ ਗਈ ਇੱਕ ਵਜੇ ਕਿ ਦੋ ਵਜੇ ਰਾਤ ਦੇ।
ਇਹ
ਸਾਨੂੰ ਨਹੀਂ ਹੈਗਾ।
ਹਮ ਬੜੀ ਸਵਾਦ ਆ ਯਾਰ ਟੌਫੀ ਇਹ।
ਹਾਂ
ਬੜੀ ਸਵਾਦ ਆ ਟੌਫੀ ਚੱਬਣ ਤੇ।
ਹਾਂ, ਬਈ
ਤੂੰ ਚੂਸ ਕੇ ਖਾਇਆ।
ਮੈਂ ਚੂਸ ਕੇ ਨਹੀਂ ਖਾਂਦੀ।
ਇਹ
ਦਾਦੀ, ਤੁਸੀਂ ਚੂਸ ਕੇ ਖਾ ਲਓ।
ਇੱਕ ਤਾਂ ਹੈਗੀ ਆ ਕਿ ਚੂਸਣਾ ਇੱਕ ਬਣ ਕੇ ਤਾਂ ਦੇਤੀ, ਹੋਰ ਕਿਹੜੀ ਹੈਗੀ ਤੇ?
ਹਮ। ਇੱਧਰ ਦੱਸੋ, ਇਹਦੇ ਸਾਹਮਣੇ ਨਾ ਬੋਲਿਓ। ਇਹ ਤੂੰ ਕਿੱਦਾਂ ਖਾਂਦੀ ਪਈ ਆ?
ਇਹ ਕਿੱਦਾਂ ਖਾਣੀ ਆ?
ਇਹਨਾਂ ਦਾ ਤੂੰ ਮੈਂ ਇੱਕ ਹੱਥ ਵਿਹਲਾ ਹੋ ਗਿਆ ਇਹਨਾਂ ਇਹਨਾਂ ਇੱਕ ਹੱਥ ਵਿਹਲਾ ਹੋ ਗਿਆ।
ਹੂੰ
ਬਣਾ ਬਣਾਈਆਂ ਬਣਾਈਆਂ ਨਹੀਂ ਆ।
ਹੂੰ
ਹੂੰ
ਅੱਛਾ, ਉਹ ਬੋਲਦੇ ਹੈ ਨਹੀਂ ਕੋਈ।
ਜੱਚੂ ਦਾ ਸਿਰ ਬੜਾ ਖਿੱਲਰਿਆ ਰਹਿੰਦਾ ਹੈ।
ਬੋਲਦੇ ਬੋਲ।
ਜੱਚੂ ਗੁੱਟੀਆਂ ਨਹੀਂ ਕਰਾਉਣੀਆਂ ਤੂੰ? ਜੱਚੇ ਨਾਲ ਗੁੱਟੀਆਂ ਨਹੀਂ ਕਰਾਈਆਂ? ਘੁੰਮਣ 'ਚ ਧਿਆਨ ਰਹਿੰਦਾ ਇਹਦਾ, ਗੁੱਟੀਆਂ 'ਚ ਨਹੀਂ ਰਹਿੰਦਾ ਧਿਆਨ ਹੁਣ ਜੱਚੇ ਜਾਣਾ ਨੀ ਘੁੰਮਣ।
ਹੂੰ ਉੱਥੇ ਤੇ ਗਏ ਨਹੀਂ ਸੀਗੇ ਆਪਾਂ ਬਾਹਰ, ਕਹਿੰਦੀ ਚਾਚੀ ਬਾਈ, ਚਾਚੀ ਬਾਈ।
ਹੂੰ ਉੱਥੇ ਉੱਥੇ ਕੀ ਖਾ ਕੇ ਆਈ ਉੱਥੇ ਫੇਰ?
ਘਰੇ ਹੀ ਖਾਧਾ ਤੇ ਕੁਝ ਖਾਧਾ।
ਉੱਧਰ ਘੁੰਮ ਕੇ ਆ ਗਈ ਤੂੰ?
ਹੋਰ ਇੱਕ ਘੰਟਾ ਉੱਥੇ ਖੜੇ ਹੋਣਾ ਪਿਆ।
ਕਿੱਥੇ ਗਏ?
ਚੜ੍ਹ ਕੇ ਘੁੰਮਿਆ
ਹੂੰ।
ਆ ਕਮਾਲ
ਇਹਨਾਂ ਨੂੰ ਘਰੇ ਸਹੀ ਆ।
ਤੇ ਤੂੰ ਤਾਂ ਏਦਾਂ ਦੌੜੀ ਗਈ ਜਾਂ ਕਿਤੇ ਉੱਥੇ ਮੇਲਾ ਦੇਖਣ ਗਏ ਹੁੰਦੇ।
ਗੱਡੀ ਰੱਖਿਆ ਉਹਨੇ।
ਹੁਣ ਕਹਿੰਦੀ ਘਰੇ ਸਹੀ ਆ।
ਹੂੰ।
ਉਹ ਤਾਂ ਮੋਹਰ ਤੇ ਮੋਹਰ ਜਾਂਦੀ ਆ ਵੀ ਨਹੀਂ ਜਾਣੀ ਤੇਰੇ ਤੋਂ ਬਿਨਾਂ, ਤੈਨੂੰ ਲੈਣ ਆਉਂਦੀ।
ਹੈ
ਕੀ ਹੋਇਆ ਮੋਟੇ ਭਾਈ ਨੂੰ? ਹੂੰ
ਸ਼ਰਮ ਆ ਚੱਕੋ ਉਹਨੂੰ।
ਮੰਮੀ ਇੱਧਰ ਕੰਮ ਤੇ ਲੱਗੀ ਆ।
ਉਰਿਆ
ਮੰਮੀ, ਜੁਲੀ ਨੂੰ ਨਹੀਂ ਪਤਾ ਮੈਂ ਕਿੰਨੀ ਮਿੱਟੀ ਨਾਲ ਖੇਡੀ ਆ।
ਕਾਮ।
ਜੁਲੀ ਨੂੰ ਨਹੀਂ ਪਤਾ ਮੈਂ ਰੇਤਾ ਨਾਲ ਖੇਡੀ ਆ। ਜਿੱਲੇ ਸੁੱਤੀ ਸੀਗੀ ਨਾ, ਮੈਂ ਮਾਰਾ ਹੱਥ ਲੜੇ। ਹੂੰ
ਬਸ ਇਹ
ਬਹੁਤ ਮਜ਼ਾ ਆਇਆ। ਬਾਹਰ ਰੱਖੀ ਆ। ਇਹ ਛੋਟਾ
ਉਰਿਆ,
ਛੋਟਾ ਬੰਬ। ਹੂੰ।
ਉਹਦੇ ਕੀ ਨਾਲ ਦੇਗੀ ਰਾਣ ਜਾਣੀ।
ਦਾਦੀ ਦਾ ਤਾਂ ਮੂੰਹ ਫੁੱਲਿਆ ਕੋ ਰਹਿੰਦਾ।
ਕਿਹੜਾ ਮੂੰਹ ਬੁੱਲਿਆ?
ਮੂੰਹ ਦੇ ਪਿਆ ਉਹ ਵਿੱਚ ਬੜਿਆ।
ਮੂੰਹ ਵਿੱਚ ਬੜਿਆ ਹੈਗਾ। ਆ ਐ ਗੁਗਲੂ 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 ਨੂੰ ਕੌਣ ਮਾਰਦਾ?
ਦਾ ਦਾਦੀ
ਹੂੰ
ਤੁਸੀਂ ਪਤਲੀ ਬੜੇ ਆ ਮੇਰੇ ਵਾਂਗੂ।
ਹਾਂ,
ਹੂੰ, ਤੇਰੇ ਵਾਂਗੂ ਹੋਇਆ ਤੂੰ ਮੇਰੇ ਤੇ ਜਾਣਾ।
ਮੈਨੂੰ ਵੀ ਕੱਪੜਿਆਂ ਦਾ ਬਹੁਤ ਸ਼ੌਂਕ ਆ।
ਹੂੰ, ਤੈਨੂੰ ਮੇਰੇ ਵਾਂਗੂ ਹਨਾ।
ਹੂੰ
ਉਹ ਸੋ
ਜੱਚੋ ਨੂੰ ਸ਼ੌਕ ਹੈ ਨੀਗਾ। ਅਜੇ ਜੱਚੋ ਨੂੰ ਪਤਾ ਨਾ ਅਜੇ ਕੀ ਹੁੰਦਾ।
ਜੱਸੂ ਨੂੰ ਪਤਾ ਕਿਹੜਾ ਸ਼ੌਂਕ ਆ? ਮਾਰ ਕੁੱਟ ਦੋ,
ਇਹ ਨੀ ਹੈਗਾ ਸ਼ੌਕ ਕੁੱਟਣ ਦਾ, ਮਾਰਨੇ ਦਾ,
ਆਨੇ ਨੇ ਜੋ ਨੇ ਜੋ।
ਚੁੰਡੀ ਖਿੱਚਣ ਦਾ।
ਚੁੰਡਾ ਮਰੋੜਨੇ ਦਾ। ਖਾਜ ਦਾ ਕਦੇ ਵਿਚਾਰੀ ਨੂੰ ਪਤਾ ਨਹੀਂ ਖਾਜ ਕਾਹਦੇ ਹੁੰਦੀ। ਘਰ ਵਾਲਾ ਘਰ ਇੱਧਰ ਆਇਆ।
ਮੇਰੇ ਕਰਕੇ ਹਾਰ ਗਈ। ਇਹਦੇ ਨਾਲ ਮੇਰੇ ਹੀ ਪੈ ਗਈ ਕਰ।
ਹੂੰ
ਕੀ ਆ ਆ ਦੀ?
ਗੱਡੀ ਐ ਕਰਦੀ, ਬਾਏ ਬਾਏ ਕਰਦੀ ਜਾਂਦੀ ਸੀ ਜਿੱਦਾਂ ਵੰਡ ਚੱਲੀ ਹੁੰਦੀ। ਹਨਾ ਚਾਚੀ, ਵੰਡ ਚੱਲਿਆ ਤੂੰ?
ਇੱਕ ਬਰਗਰ ਗੱਡੀ 'ਚ ਖਾ ਲਿਆ ਤੇ ਇੱਕ ਬਰਗਰ ਇੱਥੇ ਖਾ ਲਿਆ ਤੇ ਫਰੈਂਚ ਫਰਾਈਜ਼ ਖਾਦੇ।
ਅੱਛਾ।
ਇਹ ਇਹਨੇ
ਬਸ ਬਸ ਮੈਂ ਆ ਖਾਦੇ ਹਾਂ ਚੀਜ਼ਾਂ।
ਹੂੰ।
ਹਮ, ਇਹਨੇ ਫਰੈਂਚ ਫਰਾਈਜ਼ ਖਾਦੇ ਜਿਹੜੇ ਘਰੇ ਬਣਾ ਕੇ ਖਾਦੇ ਸੀਗੇ ਨਾ, ਉੱਦਾਂ ਦੇ ਬਾਹਰੋਂ ਵੀ ਮਿਲ ਜਾਂਦੇ ਆਹੋ।
ਆਹੋ। ਹੂੰ।
ਹੂੰ।
ਉਹ ਲੰਬੇ ਲੰਬੇ ਜਿਹੇ ਆਲੂ ਉਹਨਾਂ ਦੇ।
ਹੂੰ, ਆਲੂ ਵਾਲੇ।
ਆਹੋ।
ਆਹੋ।
ਲੰਬੇ ਲੰਬੇ ਸੀ। ਕਿੱਥੇ ਚੱਲੀ ਆ? ਇੱਥੇ ਬਹਿ ਪੁੱਤ, ਨਹੀਂ ਜਾਣਾ, ਮਾਰਨਾ ਵੀ ਤੈਨੂੰ ਫਿਰ।
ਕਿੱਦੇ ਨਾ।
ਚੈਨ ਤੈਨੂੰ ਆਉਂਦੀ ਨਹੀਂ ਜਾ।
ਕਾਰਟੂਨ ਦੇਖਦੀ ਦੇਖਦੀ ਸੋ ਗਈ।
ਹਾਂ।
ਹੂੰ।
ਬਸ ਵੀ ਹੁਣ ਤਾਂ ਪਹਿਰਾ ਦਊ ਰਾਤ ਦੇ ਦੋ ਵਜੇ ਤੱਕ।
ਹੂੰ, ਦੋ ਵਜੇ ਤੱਕ ਨਹੀਂ, ਚਾਰ ਵਜੇ।
ਸੌਣਾ ਨਹੀਂ ਹੁਣ ਦੋ ਵਜੇ ਤੱਕ, ਦੋ ਵਜੇ ਤੱਕ ਸੌਣਾ ਹੀ ਨਹੀਂ ਹੁਣ।
ਨਹੀਂ, ਚਾਰ ਵਜੇ ਤੱਕ ਕਰ, ਚਾਰ ਵਜੇ ਤੱਕ ਇਹਨੂੰ ਸੋਣਾ ਹੀ ਨਹੀਂ ਕਿਉਂਕਿ ਅਜੇ ਬਹੁਤ ਸੁੱਤੀ ਆ।
ਦੇਖ ਲਈ। ਹੂੰ।
ਕਾਰਟੂਨ ਏਦਾਂ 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 ਕਾਰਟੂਨ ਦੇਖਦੀ ਪਈ ਸੀ ਏਦਾਂ। ਮੈਂ ਕਿਹਾ ਛੋਟੀ।
ਥੱਲੇ ਨੂੰ ਡਿੱਗ ਗਈ। ਕਾਹਨੂੰ ਦੇਖ ਦੇਖ ਸੌਂ ਗਈ।
ਕਹਿੰਦੀ ਕਾਰਟੂਨ।
ਆ ਜਾ ਜੱਚੇ।
ਆਇਓ ਓਏ।
ਹੋਰ ਸੋਚਾ ਵੀ ਆਵਨੇ ਆ।
ਉਹ ਹਾਂ ਯਾਰ, ਇਹ ਗੱਲ ਨਹੀਂ।
ਉਰੇ ਆ, ਹੁਣ ਆ ਕੰਮ ਰੱਖਾਂ ਰਾਤ ਨੂੰ।
ਕੀ ਲੈਣਾ? ਗੁੱਗੂ?
ਉਰੇ ਆ।
ਕਹਿੰਦੀ ਗੁੱਗੂ ਲੈਣਾ। ਮੰਮਾ, ਬਣ ਗਿਆ।
ਬਣਦੀ ਆ।